ਕੁਮਾਰ ਜੀ ਨੇ ਮੈਨੂੰ, ਪੂਰਾ ਪੰਜਾਬ ਸੁਣਦਾ ਸੀ ਉਦੋਂ, ਉਹਨਾਂ ਨੇ ਆਨਲਾਈਨ ਮੀਟਿੰਗ ਸੀਗੀ ਉਹ, ਉਹਨਾਂ ਨੇ ਪੂਰੇ ਪੰਜਾਬ 'ਚ ਮੈਨੂੰ ਬੋਲਣ ਦਾ ਸੰਬੋਧਨ। ਤਾਂ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਲਜੀਤ ਸਿੰਘ ਜੀ ਸੰਦੋਹਾ ਸਾਹਿਬ ਨੇ ਮਜ਼ਾਕ ਕਰਦਿਆਂ ਹੀ ਮੈਨੂੰ ਉੱਥੇ ਜਦੋਂ ਸਨਮਾਨ ਕਰਨ ਲਈ ਬੁਲਾਇਆ ਸੀ ਬਠਿੰਡੇ, ਸਰਦਾਰ ਹਰਦੀਪ ਸਿੰਘ ਜੀ ਤੱਗੜ ਸਾਡੇ ਡੀਓ ਸਾਹਿਬ ਸੀਗੇ ਉਦੋਂ, ਤਾਂ ਉਹਨਾਂ ਨੇ, ਸੰਦੋਹਾ ਸਾਹਿਬ ਨੇ ਗੱਲ ਕਹੀ, ਕਹਿੰਦੇ, "ਰਜਿੰਦਰ ਸਿੰਘ, ਫਿਰ ਅਗਲੀ ਵਾਰੀ ਵੀ ਦੁੱਗਣੇ ਕਰ ਦੇਂਗਾ?" ਮੈਂ ਕਿਹਾ, "ਜੀ ਕਰ ਦਿਆਂਗੇ, ਤੁਸੀਂ ਸਾਨੂੰ ਟੀਚਰ ਦਿਓ।" ਸਾਰਿਆਂ ਨੂੰ ਇਹ ਗੱਲ ਤੇ ਭਰੋਸਾ ਨਹੀਂ ਸੀਗਾ ਵੀ ਅਗਲੀ ਵਾਰੀ ਕਿਵੇਂ ਦੁੱਗਣੇ ਕਰ ਦੂ, ਵੀ ਪਿੰਡ ਤਾਂ ਜਮਾਂ ਹਾਥੀ ਦੀ ਪੈੜ ਜਿੱਡਾ, ਵੀ ਕਿੱਥੋਂ ਲਿਆਊਗਾ ਬੱਚੇ। ਮੈਂ ਅਗਲੇ ਸਾਲ ਫੇਰ ਉਹੀ ਮੁਹਿੰਮ ਆਪਦੀ ਡੋਰ ਟੂ ਡੋਰ ਕੰਪੇਨ ਕੀਤੀ, ਬੱਚਿਆਂ ਨੂੰ ਨਾਲ ਲੈ ਕੇ ਮੈਂ ਡੋਰ ਟੂ ਡੋਰ ਜਾਂਦਾ, ਬੱਚਿਆਂ ਦੇ ਮਾਪੇ ਦੇ ਸਾਹਮਣੇ ਬਹਾ ਲੈਂਦਾ ਬੱਚਿਆਂ ਨੂੰ ਜਿਹੜੇ ਪ੍ਰਾਈਵੇਟ ਸਕੂਲ ਦੇ ਹੁੰਦੇ ਸੀ। ਮੈਂ ਕੰਪੀਟੀਸ਼ਨ ਕਰਵਾਉਂਦਾ, ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਵੀ ਮੇਰੇ ਬੱਚਿਆਂ ਨਾਲ ਕੰਪੀਟੀਸ਼ਨ ਕਰੋ। ਉਹ ਜਦੋਂ ਦੇਖਦਾ ਮਾਂ-ਬਾਪ ਕਿ ਇਹ ਬੱਚਿਆਂ ਦਾ ਬੇਸਿਕ ਲੈਵਲ, ਐਜੂਕੇਸ਼ਨ ਲੈਵਲ ਵੀ ਇੰਨਾ ਸਟਰੋਂਗ ਹੈ ਤੇ ਮੈਂ ਐਵੇਂ ਫੀਸਾਂ ਭਰੀ ਜਾ ਰਿਹਾ, ਉਹਦੇ ਮਾਂ-ਪਿਓ ਦੇ ਮੂੰਹ ਚੋਂ ਗੱਲ ਨਿਕਲਦੀ ਕਿ ਮੇਰੇ ਬੱਚੇ ਦਾ ਹੀ ਦਾਖਲਾ ਕਰੋ। ਮਾਨਯੋਗ ਐਜੂਕੇਸ਼ਨ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਮੈਨੂੰ, ਪੂਰਾ ਪੰਜਾਬ ਸੁਣਦਾ ਸੀ ਉਦੋਂ, ਉਹਨਾਂ ਨੇ ਆਨਲਾਈਨ ਮੀਟਿੰਗ ਸੀਗੀ ਉਹ, ਉਹਨਾਂ ਨੇ ਪੂਰੇ ਪੰਜਾਬ 'ਚ ਮੈਨੂੰ ਬੋਲਣ ਦਾ, ਸੰਬੋਧਨ ਕਰਨ ਦਾ ਮੌਕਾ ਦਿੱਤਾ। ਕਹਿੰਦੇ, "ਤੁਸੀਂ ਰਜਿੰਦਰ ਸਿੰਘ ਜੀ ਦੱਸੋ ਕਿ ਤੁਸੀਂ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲੇ ਵੀ ਤੁਸੀਂ ਬੱਚਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚੀ ਜਾ ਰਹੇ ਹੋ।" ਤੇ ਪਹੁੰਚਿਆ ਕਿ ਬੱਚੇ 240 ਸਾਡੇ ਕੋਲ ਹੋ ਚੁੱਕੇ ਆ। 2015 ਦੀ ਸਥਿਤੀ ਇਹ ਸੀ ਕਿ ਪਿੰਡ ਵਾਲੇ ਬੱਚੇ ਨਹੀਂ ਸੀ ਮੂੰਹ ਕਰਦੇ ਸਕੂਲ ਕੰਨੀ ਇਹਦੀ ਹਾਲਤ ਦੇਖ ਕੇ। ਅੱਜ 16 ਪਿੰਡਾਂ ਦੇ ਬੱਚੇ ਵੈਨਾਂ ਰਾਹੀਂ ਇਸ ਸਕੂਲ 'ਚ ਪਹੁੰਚ ਰਹੇ ਆ, ਆ ਰਹੇ ਆ। ਪਲੱਸ ਜਿਨ੍ਹਾਂ ਨੇ ਅਗਲੇ ਸਾਲ ਦਾਖਲ ਹੋਣਾ ਹੈ, ਉਹ ਸਾਲ ਸਾਲ ਪਹਿਲਾਂ ਸਾਡੇ ਕੋਲ ਕਾਗਜ਼ ਜਮ੍ਹਾਂ ਕਰਾਉਂਦਾ ਕਿ ਮੇਰੀ ਸੀਟ ਨਾ ਕਿਤੇ ਰੁਕ ਜੇ। ਹੁਣ ਪਿਛਲੇ ਸੀਜ਼ਨ 'ਚ 4 ਮਹੀਨੇ ਲਗਾਤਾਰ ਇਹ ਸਕੂਲ ਰਾਤ ਨੂੰ 6, 6:30 ਵਜੇ ਤੱਕ ਖੁੱਲ੍ਹਦਾ ਰਿਹਾ। ਲੇਬਰ ਵਾਲੇ ਵੀ ਉਦੋਂ ਦਿਹਾੜੀ ਕਰਕੇ ਵਾਪਸ ਚਲੇ ਜਾਂਦੇ ਹੁੰਦੇ ਸੀ, ਅਸੀਂ ਇੱਥੇ ਕਲਾਸ ਲਾਈ ਬੈਠੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅੱਜ ਅਸੀਂ ਬਠਿੰਡਾ ਦੇ ਕੋਠੇ ਇੰਦਰ ਸਿੰਘ ਵਾਲਾ ਮੌਜੂਦ ਹਾਂ ਤੇ ਇੱਕ ਸਕੂਲ ਵਿੱਚੋਂ ਜਿਹੜੇ ਕਿ ਅਧਿਆਪਕ ਨੂੰ ਰਾਸ਼ਟਰੀ ਅਵਾਰਡ ਮਿਲਣਾ ਹੈ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਉਹ ਅਧਿਆਪਕ ਜਿਹੜੇ ਕਿ ਰਜਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੀ ਟੀਮ ਨੂੰ ਜੀ ਆਇਆਂ ਕਹਿੰਦੇ ਹਾਂ, ਤੁਸੀਂ ਸਕੂਲ 'ਚ ਪਹੁੰਚੇ ਹੋ ਕਵਰੇਜ ਦੇ ਲਈ, ਤਹਿ ਦਿਲੋਂ ਸ਼ੁਕਰੀਆ ਤੁਹਾਡਾ।
ਹਾਂ, ਮਨ 'ਚ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਮੈਸੇਜ ਆਇਆ ਹੈਗਾ, ਅਵਾਰਡ ਮਿਲਣਾ ਹੈਗਾ, ਤਾਂ ਕਦੋਂ ਤੁਹਾਨੂੰ ਮੈਸੇਜ ਆਇਆ ਸੀ?
ਮੈਨੂੰ ਮਤਲਬ ਕਿ ਇਸ ਜਿਹੜਾ ਅਵਾਰਡ ਦਾ ਜਦੋਂ ਸ਼ਾਮ ਨੂੰ ਫੋਨ ਆਇਆ, ਮਤਲਬ ਖੁਸ਼ੀ ਹੈ ਬਹੁਤ ਜ਼ਿਆਦਾ। ਔਰ ਇਸ ਸਕੂਲ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਸ ਅਵਾਰਡ ਲਈ ਚੁਣਿਆ ਗਿਆ ਔਰ ਪੰਜਾਬ ਤੋਂ ਦੋ ਜਣੇ, ਜਿਸ ਚੋਂ ਮੈਂ ਇੱਕ ਰਜਿੰਦਰ ਸਿੰਘ ਇਸ ਕੋਠੇ ਇੰਦਰ ਸਿੰਘ ਸਕੂਲ ਤੋਂ, ਔਰ ਬੜੀ ਖੁਸ਼ੀ ਹੈ ਔਰ ਪੂਰੇ ਪਿੰਡ ਦੇ ਥਾਂ ਤੇ ਪੂਰੇ ਜ਼ਿਲ੍ਹੇ ਬਠਿੰਡਾ 'ਚ, ਕਿਉਂਕਿ ਬਠਿੰਡਾ ਇਸ ਤੋਂ ਪਹਿਲਾਂ ਖਾਲੀ ਪਿਆ ਸੀਗਾ, ਤਾਂ ਪਹਿਲੀ ਵਾਰੀ ਹੈ ਕਿ ਬਠਿੰਡੇ ਵਿੱਚੋਂ ਇਹ ਅਵਾਰਡ ਆ ਰਿਹਾ ਕਿਸੇ ਟੀਚਰ ਨੂੰ।
ਤੇ ਸਰ, ਜੇ ਗੱਲ ਕੀਤੀ ਜਾਵੇ, ਸਕੂਲ ਇਹ ਕਦੋਂ ਬਣਿਆ ਸੀਗਾ ਤੇ ਕਦੋਂ ਤੁਸੀਂ ਇਸ ਸਕੂਲ 'ਚ ਆਏ ਹੋ, ਜਦੋਂ ਆਪਣੀ ਜੁਆਇਨਿੰਗ ਕੀਤੀ?
ਇਹ ਸਕੂਲ ਤਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਪਹਿਲਾਂ ਇੱਥੇ ਬੱਚੇ ਵੀ ਕਾਫੀ ਹੁੰਦੇ ਸੀ, ਮਤਲਬ ਪਿੰਡ ਪਰ ਬਹੁਤ ਛੋਟਾ ਹੈ, 550 ਆਬਾਦੀ ਇੱਥੋਂ ਦੀ। ਮੈਂ 2015 ਚ ਜਦੋਂ ਆਇਆ ਇੱਥੇ, ਉਦੋਂ ਬੱਚਿਆਂ ਦੀ ਗਿਣਤੀ ਮਤਲਬ ਬਹੁਤ ਜ਼ਿਆਦਾ ਘਟ ਚੁੱਕੀ ਸੀਗੀ। ਟੀਚਰ ਸਿਰੇ ਮਤਲਬ ਮੈਂ ਸਿੰਗਲ ਟੀਚਰ ਰਹਿ ਗਿਆ ਉਦੋਂ, 33 ਬੱਚੇ ਸੀਗੇ ਔਰ ਸਕੂਲ ਲਗਾਤਾਰ ਬੰਦ ਹੋਣ ਵੱਲ ਵਧ ਰਿਹਾ ਸੀ ਕਿਉਂਕਿ ਸਕੂਲ ਦੀ ਹਾਲਤ ਬੇਹੱਦ ਖਸਤਾ ਸੀਗੀ। ਕਮਰੇ ਜਿਹੜੇ 3-4 ਹੈਗੇ ਸੀ, ਉਹਨਾਂ ਦੀਆਂ ਛੱਤਾਂ ਦੇ ਖਲੇਪੜ, ਜਿਹੜੇ ਆਪਾਂ ਪਲਾਸਟਰ ਕਹਿ ਸਕਦੇ ਹਾਂ, ਉਹ ਡਿੱਗਣੇ ਸ਼ੁਰੂ ਹੋ ਗਏ ਸੀ। ਮਤਲਬ ਕੋਈ ਰੰਗ ਨਾਂ ਦੀ ਚੀਜ਼ ਨਹੀਂ ਸੀ ਇੱਥੇ ਔਰ ਬੱਚੇ ਜਿਹੜੇ ਪਿੰਡ ਦੇ ਵੀ ਇੱਥੇ ਆਉਣਾ ਪਸੰਦ ਨਹੀਂ ਸੀ ਕਰਦੇ, ਉਦੋਂ ਦੇ ਹਾਲਾਤ ਇਹ ਸੀਗੇ।
ਗ੍ਰਾਂਟਾਂ ਦੀ ਗੱਲ ਕੀਤੀ ਜਾਵੇ ਸਕੂਲ ਦੇ, ਹੁਣ ਜੇ ਸੁਧਾਰ ਦੀ ਗੱਲ ਕੀਤੀ ਜਾਵੇ, ਉੱਚੇ ਪੱਧਰ ਤੇ ਸਕੂਲ ਨੂੰ ਤੁਸੀਂ ਅੱਗੇ ਲੈ ਕੇ ਆਏ ਹੋ, ਕਿਸ ਤਰ੍ਹਾਂ ਅੱਗੇ ਜੇ ਗੱਲ ਕਰੀਏ ਕੋਸ਼ਿਸ਼ ਕੀਤੀ ਗਈ?
ਉਸ ਟਾਈਮ ਤਾਂ ਜੀ ਸਰਕਾਰੀ ਗ੍ਰਾਂਟਾਂ ਵੀ ਹੈ ਨਹੀਂ ਸੀ। ਉਦੋਂ ਸਾਨੂੰ ਸਕੂਲ ਗ੍ਰਾਂਟ ਮਿਲਦੀ ਹੁੰਦੀ ਸੀ ਇੱਕ ਸਾਲ ਦੇ ਵਿੱਚ ਇੱਕ ਵਾਰੀ, ਜਿਹਦੇ ਚੋਂ ਅਸੀਂ ਬਿਜਲੀ ਦਾ ਬਿੱਲ ਭਰਦੇ ਸੀ, ਰਜਿਸਟਰ ਲਿਆਉਂਦੇ ਹੁੰਦੇ ਸੀ। ਮੈਨੂੰ ਯਾਦ ਹੈ ਉਸ 2 ਸਾਲਾਂ ਦੇ ਵਿੱਚ ਸਾਨੂੰ ਉਹ ਗ੍ਰਾਂਟ ਵੀ ਬੰਦ ਹੋ ਗਈ ਸੀ। ਤਾਂ ਉਦੋਂ ਇਹ ਸਕੂਲ ਨੂੰ ਜਦੋਂ ਚਮਕਾਉਣਾ ਸੀ ਤਾਂ ਉਦੋਂ ਆਪਦੀ ਜੇਬ ਤੋਂ ਕੰਮ ਲਿਆ ਇੱਥੇ, ਪਲੱਸ ਮੇਰੀ ਜਦੋਂ ਸਖਤ ਮਿਹਨਤ ਕੀਤੀ ਦਿਨ ਰਾਤ, ਸਕੂਲ ਰਾਤ ਤੱਕ ਲੱਗਦਾ ਸੀ ਇਹ। ਸਕੂਲ ਟਾਈਮ ਖਤਮ ਹੋ ਜਾਂਦਾ ਸੀ, ਉਸ ਤੋਂ ਬਾਅਦ ਕਮਜ਼ੋਰ ਬੱਚਿਆਂ ਦੀਆਂ ਕਲਾਸਾਂ, ਉਸ ਤੋਂ ਬਾਅਦ ਜਿਹੜਾ ਸਕੂਲ ਦਾ ਉਹਨੂੰ ਸੋਹਣਾ ਬਣਾਉਣ ਲਈ ਮੈਂ ਆਪ ਬੁਰਸ਼ ਚੱਕਿਆ। ਪੇਂਟਿੰਗ ਦਾ ਕੰਮ ਜੋ ਕਿ ਬਹੁਤ ਜ਼ਿਆਦਾ ਕੋਸਟਲੀ ਹੁੰਦਾ ਹੈ, ਮੈਂ ਆਪਣੇ ਹੱਥੀਂ ਸਟਾਰਟ ਕੀਤਾ, ਕਮਰਿਆਂ ਨੂੰ ਅੰਦਰੋਂ ਬਾਹਰੋਂ, ਬਾਹਰਲੀਆਂ ਦੀਵਾਰਾਂ, ਤਾਂ ਕਿ ਮਾਂ ਪਿਓ ਜਿਹੜਾ ਬੱਚੇ ਨੂੰ ਦਾਖਲ ਕਰਾਉਣ ਆਉਂਦਾ ਹੈ ਜਾਂ ਸਾਡੇ ਕੋਲੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਆਉਂਦਾ ਹੈ, ਉਹਨੂੰ ਦੇਖ ਕੇ ਕੁਝ ਲੱਗੇ ਕਿ ਮੇਰਾ ਬੱਚਾ ਇੱਥੇ ਸਾਫ਼ ਸੁਥਰੀ ਜਗ੍ਹਾ ਤੇ ਬੈਠ ਰਿਹਾ। ਤਾਂ ਉਦੋਂ ਤੋਂ ਚੱਲੇ ਆ ਹੌਲੀ ਹੌਲੀ। ਮੇਰੀ ਮਿਹਨਤ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਡੋਨਰ ਸਾਥੀਆਂ ਦਾ ਸਾਥ ਮਿਲਿਆ। ਤੁਹਾਡੇ ਵਰਗੇ ਮੀਡੀਆ ਵਾਲੇ ਭਰਾਵਾਂ ਨੇ ਸਟੋਰੀਆਂ ਲਾਈਆਂ ਜਦੋਂ, ਤਾਂ ਗੱਲ ਬਾਹਰਲੇ ਦੇਸ਼ਾਂ ਤੱਕ ਗਈ। ਉੱਥੋਂ ਵੀ ਡੋਨਰ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਮਤਲਬ A to Z ਫੈਸਿਲਿਟੀਆਂ ਇਸ ਸਕੂਲ ਨੂੰ ਉਪਲਬਧ ਕਰਾਈਆਂ। ਇਹ 9 ਸਾਲਾਂ ਦੇ ਛੋਟੇ ਜਿਹੇ ਵਕਫੇ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚ ਕਰ ਗਏ ਹਾਂ, ਮਤਲਬ ਇੱਥੇ ਸਟੈਂਡ ਕਰਦੇ ਹਾਂ ਕਿ ਇੱਕ ਕਨਵੈਂਟ ਸਕੂਲ 'ਚ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ, ਉਹ ਤੋਂ ਵੱਧ ਕੇ ਫੈਸਿਲਿਟੀਆਂ ਇਸ ਸਰਕਾਰੀ ਸਕੂਲ ਦੇ ਵਿੱਚ ਹੈ। ਇੰਟਰੈਕਟਿਵ ਪੈਨਲ, ਪ੍ਰੋਜੈਕਟਰਸ, LEDs, ਹਰ ਤਰ੍ਹਾਂ ਦੇ ਇੰਸਟਰੂਮੈਂਟ ਸਾਡੇ ਕੋਲ ਐਜੂਕੇਸ਼ਨਲ ਦੇ ਨਾਲ ਨਾਲ ਪ੍ਰੈਕਟੀਕਲ ਐਜੂਕੇਸ਼ਨ ਦੇ ਜਿਹੜੇ ਆਪ ਹੱਥੀਂ ਤਿਆਰ ਕੀਤੇ ਮਾਡਲਸ ਨੇ, ਜਿਨ੍ਹਾਂ ਰਾਹੀਂ ਅਸੀਂ ਬੱਚਿਆਂ ਨੂੰ ਖੇਡ ਖੇਡ ਵਿਧੀ ਰਾਹੀਂ ਪੜ੍ਹਾਉਣੇ ਆ, ਤਾਂ ਉਹ ਸਾਰੇ ਇੱਥੇ ਮੌਜੂਦ ਨੇ, ਜਿਹਦੇ ਲਈ ਮਤਲਬ ਉਸ ਤੋਂ ਬਾਅਦ ਸਾਨੂੰ ਸਰਕਾਰ ਨੇ ਵੀ ਗ੍ਰਾਂਟਾਂ ਜਾਰੀ ਕੀਤੀਆਂ। ਪਰ ਪਹਿਲਾ ਜਿਹੜਾ ਯੋਗਦਾਨ ਉਹ ਸਭ ਤੋਂ ਵੱਡਾ ਦਾਨੀਆਂ ਦਾ ਹੀ ਹੈ। ਤਾਂ ਜੀ,
ਜੇ ਪਹਿਲਾਂ ਦੀ ਗੱਲ ਕੀਤੀ ਜਾਵੇ, ਉਸ ਦਿਨ ਪਹਿਲਾਂ ਸਕੂਲ 'ਚ ਬੱਚੇ ਦੀ ਗੱਲ ਕੀਤੀ ਜਾਵੇ ਜਾਂ ਅਧਿਆਪਕਾਂ ਦੀ ਗੱਲ ਕੀਤੀ ਜਾਵੇ, ਹੁਣ ਕਿੰਨੇ ਅਧਿਆਪਕ ਨੇ ਤੇ ਬੱਚੇ ਕਿੰਨੇ ਨੇਗੇ ਜੀ ਅੱਜ ਦੀ?
2015 ਚ 33 ਬੱਚੇ ਸੀ। ਉਸ ਤੋਂ ਬਾਅਦ ਦਾਖਲਿਆਂ ਦਾ ਦੋ ਵਾਰ ਅਸੀਂ ਰਿਕਾਰਡ ਬਣਾਇਆ। 33 ਤੋਂ ਬਾਅਦ ਈਚ ਵਨ ਬ੍ਰਿੰਗ ਵਨ ਇੱਕ ਪੰਜਾਬ ਸਰਕਾਰ ਦੀ ਉਦੋਂ ਮੁਹਿੰਮ ਸੀਗੀ ਕਿ ਤੁਸੀਂ ਇੱਕ ਬੱਚਾ, ਇੱਕ ਬੱਚੇ ਨੂੰ ਨਵੇਂ ਨੂੰ ਦਾਖਲ ਕਰਾਉਣਾ, ਵਧਾਉਣਾ ਮਤਲਬ। ਅਸੀਂ ਉਹ ਰਿਕਾਰਡ ਨੂੰ ਬ੍ਰੇਕ ਕਰਕੇ ਬਣਾਇਆ ਸੀ ਈਚ ਵਨ ਬ੍ਰਿੰਗ 2। ਅਸੀਂ 68 ਬੱਚਿਆਂ ਦੀ ਨਵੀਂ ਐਡਮਿਸ਼ਨ ਕਰਤੀ ਸੀ। ਤਾਂ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਲਜੀਤ ਸਿੰਘ ਜੀ ਸੰਦੋਹਾ ਸਾਹਿਬ ਨੇ ਮਜ਼ਾਕ ਕਰਦੇ ਹੀ ਮੈਨੂੰ ਉੱਥੇ ਜਦੋਂ ਸਨਮਾਨ ਕਰਨ ਲਈ ਬੁਲਾਇਆ ਸੀ ਬਠਿੰਡੇ, ਸਰਦਾਰ ਹਰਦੀਪ ਸਿੰਘ ਜੀ ਤੱਗੜ ਸਾਡੇ DO ਸਾਹਿਬ ਸੀਗੇ ਉਦੋਂ, ਤਾਂ ਉਹਨਾਂ ਨੇ ਸੰਦੋਹਾ ਸਾਹਿਬ ਨੇ ਗੱਲ ਕਹੀ, ਕਹਿੰਦੇ ਰਜਿੰਦਰ ਸਿੰਘ ਫਿਰ ਅਗਲੀ ਵਾਰੀ ਵੀ ਦੁੱਗਣੇ ਕਰ ਦੇਗਾ। ਮੈਂ ਕਿਹਾ ਜੀ ਕਰ ਦਿਆਂਗੇ, ਤੁਸੀਂ ਸਾਨੂੰ ਟੀਚਰ ਦਿਓ।
ਸਾਰਿਆਂ ਨੂੰ ਇਹ ਗੱਲ ਤੇ ਭਰੋਸਾ ਨਹੀਂ ਸੀਗਾ ਵੀ ਅਗਲੀ ਵਾਰੀ ਕਿਵੇਂ ਦੁੱਗਣੇ ਕਰ ਦੂ, ਵੀ ਪਿੰਡ ਤਾਂ ਜਮਾਂ ਹਾਥੀ ਦੀ ਪੈੜ ਜਿੱਡਾ, ਵੀ ਕਿੱਥੋਂ ਲਿਆਊਗਾ ਬੱਚੇ। ਮੈਂ ਅਗਲੇ ਸਾਲ ਫੇਰ ਉਹੀ ਮੁਹਿੰਮ ਆਪਦੀ ਡੋਰ ਟੂ ਡੋਰ ਕੰਪੇਨ ਕੀਤੀ, ਬੱਚਿਆਂ ਨੂੰ ਨਾਲ ਲੈ ਕੇ ਮੈਂ ਡੋਰ ਟੂ ਡੋਰ ਜਾਂਦਾ, ਬੱਚਿਆਂ ਦੇ ਮਾਪੇ ਦੇ ਸਾਹਮਣੇ ਬਹਾ ਲੈਂਦਾ ਬੱਚਿਆਂ ਨੂੰ ਜਿਹੜੇ ਪ੍ਰਾਈਵੇਟ ਸਕੂਲ ਦੇ ਹੁੰਦੇ ਸੀ। ਮੈਂ ਕੰਪੀਟੀਸ਼ਨ ਕਰਵਾਉਂਦਾ, ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਵੀ ਮੇਰੇ ਬੱਚਿਆਂ ਨਾਲ ਕੰਪੀਟੀਸ਼ਨ ਕਰੋ। ਤੇ ਉਹ ਜਦੋਂ ਦੇਖਦਾ ਮਾਪੇ ਕਿ ਇਹ ਬੱਚਿਆਂ ਦਾ ਬੇਸਿਕ ਲੈਵਲ, ਐਜੂਕੇਸ਼ਨ ਲੈਵਲ ਵੀ ਇੰਨਾ ਸਟਰੋਂਗ ਹੈ ਤੇ ਮੈਂ ਐਵੇਂ ਫੀਸਾਂ ਭਰੀ ਜਾ ਰਿਹਾ, ਉਹਦੇ ਮਾਂ ਪਿਓ ਦੇ ਮੂੰਹ ਚੋਂ ਗੱਲ ਨਿਕਲਦੀ ਕਿ ਮੇਰੇ ਬੱਚੇ ਦਾ ਹੀ ਦਾਖਲਾ ਕਰੋ। ਤਾਂ ਇਹ ਚੀਜ਼ਾਂ ਨਾਲ ਕਰਦੇ ਕਰਦੇ ਮੈਂ ਦੁਬਾਰਾ ਫੇਰ ਡਬਲ ਕਰਤੇ ਜੀ, ਰਿਕਾਰਡ ਫੇਰ ਬਣ ਗਿਆ ਪੰਜਾਬ ਲੈਵਲ ਤੇ। ਔਰ ਮਾਨਯੋਗ ਐਜੂਕੇਸ਼ਨ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਮੈਨੂੰ, ਪੂਰਾ ਪੰਜਾਬ ਸੁਣਦਾ ਸੀ ਉਦੋਂ, ਉਹਨਾਂ ਨੇ ਆਨਲਾਈਨ ਮੀਟਿੰਗ ਸੀਗੀ ਉਹ, ਉਹਨਾਂ ਨੇ ਪੂਰੇ ਪੰਜਾਬ 'ਚ ਮੈਨੂੰ ਬੋਲਣ ਦਾ, ਸੰਬੋਧਨ ਕਰਨ ਦਾ ਮੌਕਾ ਦਿੱਤਾ। ਕਹਿੰਦੇ ਤੁਸੀਂ ਰਜਿੰਦਰ ਸਿੰਘ ਜੀ ਦੱਸੋ ਕਿ ਤੁਸੀਂ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲੇ ਵੀ ਤੁਸੀਂ ਬੱਚਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚੀ ਜਾ ਰਹੇ ਹੋ, ਵੀ ਇਹੋ ਜਿਹਾ ਦਾਖਲਾ ਕਿਸੇ ਸਕੂਲ 'ਚ ਪੰਜਾਬ ਦੇ 'ਚ ਨਹੀਂ ਹੋਇਆ ਜਿਹੜਾ ਤੁਸੀਂ ਆਹ ਨਿੱਕੇ ਜਿਹੇ ਪਿੰਡ 'ਚ ਬੈਠੇ ਹੋ ਉਹ ਕਰਤਾ। ਤਾਂ ਇਹ ਗੱਲਾਂ ਮਤਲਬ ਬੜੀਆਂ ਵੱਡੀਆਂ ਨੇ ਜਦੋਂ ਇਹਨਾਂ ਨੂੰ ਮੈਂ ਮਹਿਸੂਸ ਕਰਦਾ। ਤਾਂ ਉਹਨਾਂ ਚੀਜ਼ਾਂ ਚੋਂ ਨਿਕਲਦੇ ਨਿਕਲਦੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਬੱਚੇ 240 ਸਾਡੇ ਕੋਲ ਹੋ ਚੁੱਕੇ ਆ। 2015 ਦੀ ਸਥਿਤੀ ਇਹ ਸੀ ਕਿ ਪਿੰਡ ਵਾਲੇ ਬੱਚੇ ਨਹੀਂ ਸੀ ਮੂੰਹ ਕਰਦੇ ਸਕੂਲ ਨਹੀਂ ਇਹਦੀ ਹਾਲਤ ਦੇਖ ਕੇ। ਅੱਜ 16 ਪਿੰਡਾਂ ਦੇ ਬੱਚੇ ਵੈਨਾਂ ਰਾਹੀਂ ਇਸ ਸਕੂਲ 'ਚ ਪਹੁੰਚ ਰਹੇ ਆ, ਆ ਰਹੇ ਆ। ਪਲੱਸ ਜਿਨ੍ਹਾਂ ਨੇ ਅਗਲੇ ਸਾਲ ਦਾਖਲ ਹੋਣਾ, ਉਹ ਸਾਲ ਸਾਲ ਪਹਿਲਾਂ ਸਾਡੇ ਕੋਲ ਕਾਗਜ਼ ਜਮ੍ਹਾਂ ਕਰਾਉਂਦਾ ਕਿ ਮੇਰੀ ਸੀਟ ਨਾ ਕਿਤੇ ਰੁਕ ਜੇ, ਇਸ ਕਰਕੇ ਤਾਂ ਇਹ ਸਥਿਤੀ ਤੱਕ ਪਹੁੰਚੇ।
ਸਰ, ਜੇ ਗੱਲ ਕੀਤੀ ਜਾਵੇ ਤੁਹਾਨੂੰ ਕਿੰਨੇ ਜਣਿਆਂ ਨੂੰ ਅਵਾਰਡ ਵਾਸਤੇ ਜਿਹੜਾ ਕਿ ਮੈਸੇਜ ਆਇਆਗਾ ਤੇ ਕਦੋਂ ਜਾਣਾਗਾ ਤੁਸੀਂ?
ਦੇਖੋ ਜੀ, ਪੂਰੇ ਭਾਰਤ 'ਚ ਤਾਂ ਲੱਖਾਂ ਦੀ ਗਿਣਤੀ 'ਚ ਟੀਚਰਸ ਨੇ। ਹਰੇਕ ਸਟੇਟ 'ਚ ਹੀ ਗੱਲ ਕਰੀਏ ਮੈਂ ਲੱਖ ਤੋਂ ਵੱਧ ਟੀਚਰ ਹੋਣਗੇ ਯਾਰ। 28 29 ਸਟੇਟਾਂ, ਕੁਛ ਆਪਣੀਆਂ ਕੇਂਦਰ ਸ਼ਾਸਿਤ ਪ੍ਰਦੇਸ਼ ਆਉਂਦੇ ਆ। ਇਹ ਸਾਰਿਆਂ ਦਾ ਕੰਪੀਟੀਸ਼ਨ ਮਿਲਾ ਕੇ ਪਹਿਲਾਂ ਤਾਂ ਇਹਨਾਂ ਚੋਂ ਡਿਸਟ੍ਰਿਕਟ ਲੈਵਲ ਤੇ ਤਿੰਨ ਚੁਣੇ ਜਾਂਦੇ ਆ, ਫਿਰ ਉਹਨਾਂ ਦਾ ਸਟੇਟ ਲੈਵਲ ਤੇ ਕੰਪੀਟੀਸ਼ਨ ਹੁੰਦਾ। ਸਟੇਟ ਲੈਵਲ ਤੇ ਹਰੇਕ ਸਟੇਟ ਦਾ ਅੱਡ ਕੋਟਾ, ਜਿਵੇਂ ਕਿ ਆਪਣੇ ਪੰਜਾਬ ਦਾ 6 ਟੀਚਰਾਂ ਦਾ, ਤਾਂ ਅਸੀਂ ਪੰਜਾਬ ਚੋਂ 6 ਚੁਣੇ ਗਏ। ਉਸ ਤੋਂ ਬਾਅਦ 6 ਦੀ ਫਿਰ ਬਾਅਦ ਚ ਦਿੱਲੀ ਹੈ ਜਿਹੜੀ, ਉਹ ਭਰੋਸਾ ਨਹੀਂ ਕਰਦੀ ਸਟੇਟਾਂ ਤੇ, ਉਹ ਆਪ ਫੇਰ ਪ੍ਰੈਜੈਂਟੇਸ਼ਨ ਦੁਬਾਰਾ ਲੈਂਦੀ ਹੈ, ਟੈਸਟ ਦੁਬਾਰਾ ਲੈਂਦੀ ਹੈ। ਉਹ ਪੇਪਰ ਬਹੁਤ ਬਰੀਕ ਛਾਨਣਾ ਲੱਗਦਾ ਹੈ। ਉਸ ਚੋਂ ਫਿਰ ਕਈ ਵਾਰੀ ਇੱਕ ਵੀ ਰਹਿ ਸਕਦਾ ਹੈ। ਉਹ ਪੂਰੇ ਇੰਡੀਆ ਦੀ ਮੈਰਿਟ ਬਣਦੀ ਹੈ। ਉਹਨਾਂ ਨੇ 50 ਬੰਦੇ ਚੁਣਨੇ ਆ, ਉਹਨਾਂ ਨੇ ਐਂ ਨਹੀਂ ਦੇਖਣਾ ਵੀ ਪੰਜਾਬ ਦੇ ਦੋ ਆਉਂਦੇ ਆ, ਇੱਕ ਆਉਂਦਾ, ਜ਼ੀਰੋ ਰਹਿੰਦਾ ਜਾਂ 6 ਆਉਂਦੇ ਆ। ਤਾਂ ਉਸ ਚੋਂ ਅਸੀਂ ਦੋ ਜਣੇ ਚੁਣੇ ਗਏ ਆ, ਜਿਸ ਚ ਮੇਰੇ ਨਾਲ ਨਾਲ ਆਪਣੇ ਬਰਨਾਲੇ ਤੋਂ ਪੰਕਜ ਕੁਮਾਰ ਜੀ ਨੇ, ਗੋਇਲ ਸਾਹਿਬ, ਤੇ ਸਾਡੀ ਦੋਨਾਂ ਦੀ ਸਿਲੈਕਸ਼ਨ ਹੋਈ ਹੈ। ਬਟ ਪੰਜਾਬ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਇਹ ਕੰਪੀਟੀਸ਼ਨ ਬੜਾ ਟਫ ਹੈ, ਕਿਉਂਕਿ ਇੱਕ ਤੋਂ ਇੱਕ ਵੱਧ ਕੇ ਜਿਹੜੇ 6 ਟੀਚਰ ਉੱਥੇ ਗਏ ਸੀ ਪੰਜਾਬ ਚੋਂ, 6 ਦੇ 6 ਹੀ ਐਡੇ ਮਤਲਬ ਕਹਿ ਨਹੀਂ ਸਕਦੇ ਇੰਨੇ ਕੰਮ ਸੀ ਉਹਨਾਂ ਦੇ। ਤਾਂ ਇਹ ਬਹੁਤ ਔਖਾ ਕੰਪੀਟੀਸ਼ਨ ਜਿਹੜਾ।
ਸਰ, ਇੱਕ ਸਵਾਲ ਹੈ ਮੇਰਾ, ਮੰਨ ਲਓ ਸਕੂਲ, ਸਰਕਾਰੀ ਸਕੂਲ ਦੇ ਪੱਧਰ ਅੱਜ ਕੱਲ੍ਹ ਹਰੇਕ ਚੀਜ਼ਾਂ ਉਪਲਬਧ ਹੈਗੀ, ਮਾਪੇ ਪ੍ਰਾਈਵੇਟ ਸਕੂਲ ਨੂੰ ਪਹਿਲ ਕਿਉਂ ਦਿੰਦੇ ਨੇਗੇ? ਬੱਚੇ ਉਧਰਲੇ ਪਾਸੇ ਜ਼ਿਆਦਾ ਰੁਖ ਕਰਦੇ ਨੇਗੇ। ਸਰਕਾਰੀ ਸਕੂਲ ਦੇ ਵਿੱਚ ਸਾਰੀ ਫੈਸਿਲਿਟੀਆਂ ਹੋਣ ਦੇ ਬਾਵਜੂਦ ਕਿਉਂ ਇਸ ਤਰ੍ਹਾਂ ਕਰਦੇ ਨੇਗੇ? ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸਾਡਾ ਸਕੂਲ ਇਦਾਂ ਦਾ, ਫੈਸਿਲਿਟੀਆਂ ਵੀ ਹੈਗੀਆਂ ਤੇ ਬੱਚੇ ਲਾਈਨ 'ਚ ਲੱਗੇ ਹੋਏ ਆ, ਠੀਕ ਹੈ ਜੀ। ਜਿੱਥੇ ਤੁਹਾਡੇ ਵਾਲੀ ਗੱਲ ਲੱਗਦੀ ਹੈ ਮੈਨੂੰ ਕਮਜ਼ੋਰੀ ਕਿਤੇ ਨਾ ਕਿਤੇ ਜੇ ਹੈਗੀ ਹੈ ਤਾਂ ਉਹ ਫਿਰ ਟੀਚਰ ਦੀ ਵੀ ਹੈ। ਮੇਰੇ ਕੋਲ ਸਾਰਾ ਕੁਝ ਪਿਆ, ਮੰਨ ਲਓ ਮੈਂ ਬੱਚੇ ਨੂੰ ਪੜ੍ਹਾ ਹੀ ਨਹੀਂ ਰਿਹਾ ਜਾਂ ਮੈਂ ਬਸ ਉਹਨਾਂ ਦੇ ਆਸਰੇ ਬੱਚੇ ਨੂੰ ਛੱਡ ਦਿਆਂ ਵੀ ਲੈ ਬੇਟਾ ਤੂੰ ਕਰੀ ਚੱਲ, ਤਾਂ ਉੱਥੇ ਸਥਿਤੀ ਹੋ ਸਕਦੀ ਹੈ। ਬਾਕੀ ਟੀਚਰ ਦੇ ਨਾ ਵਰਕਲੋਡ ਇੰਨਾ ਪਾਇਆ ਹੋਇਆ, ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੂੰ ਕਿ ਇੰਨੇ ਅਣਗਿਣਤ ਕੰਮ ਹੈ ਕਿ ਮੈਨੂੰ ਲੱਗਦਾ ਹੈ ਪੜ੍ਹਾਈ ਲਈ ਟਾਈਮ ਬਚਦਾ ਨਹੀਂ, ਬਹੁਤ ਮੁਸ਼ਕਿਲ ਨਾਲ ਕੱਢਣਾ ਪੈਂਦਾ। ਕਈ ਵਾਰੀ ਤਾਂ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਧੱਕੇ ਨਾਲ ਪੜ੍ਹਾਉਣੇ ਜਾ ਕੇ ਬੱਚਿਆਂ ਨੂੰ, ਪੜ੍ਹਾਉਣਾ ਹੀ ਅੱਜ ਤਾਂ। ਪਰ ਕਈ ਜਗ੍ਹਾ ਤੇ ਇਹ ਸਥਿਤੀ ਹੋ ਸਕਦੀ ਹੈ। ਵੈਸੇ ਮੈਂ ਜਿੱਥੇ ਜਿੱਥੇ ਦੇਖਿਆ ਕਿ ਮਿਹਨਤੀ ਅਧਿਆਪਕਾਂ ਦਾ ਬੀਜ ਨਾਸ਼ ਨਹੀਂ ਹੋਇਆ, ਉਹਨਾਂ ਦੇ ਰਿਸਪੈਕਟ ਵੀ ਉਵੇਂ ਕੀਤੀ ਜਾਂਦੀ ਹੈ। ਅੱਜ ਹੁਣ ਸਾਡੀ ਰਿਸਪੈਕਟ ਤੁਸੀਂ ਪਿੰਡ 'ਚ ਜਾ ਕੇ ਪੁੱਛ ਲਓ, ਠੀਕ ਹੈ ਜੀ, ਤਾਂ ਲੋਕ ਜੇ ਉਹਨਾਂ ਨੂੰ ਕਹਿ ਦੇ ਕਿ ਟੀਚਰ ਦੀ ਬਦਲੀ ਹੋ ਰਹੀ ਹੈ, ਲੋਕ ਇੱਥੇ ਇਕੱਠ ਮਾਰ ਲੈਂਦੇ ਆ, ਮਤਲਬ ਇੱਥੋਂ ਤੱਕ ਲੋਕ ਜਾਂਦੇ ਆ, ਪਿਆਰ ਆ ਉਹਨਾਂ ਦੇ ਦਿਲ 'ਚ। ਪਰ ਆਏਂ ਵੀ ਅਸੀਂ ਬੜੀ ਸ਼ਿੱਦਤ ਨਾਲ ਬੱਚਿਆਂ ਤੇ ਮਿਹਨਤ ਕੀਤੀ। ਅਸੀਂ ਪਹਿਲ ਇਸੇ ਗੱਲ ਨੂੰ ਦਿੰਦੇ ਆ ਕਿ ਸਭ ਤੋਂ ਪਹਿਲਾਂ ਬੱਚਿਆਂ ਨੂੰ ਅੱਜ ਦੇਣਾ ਹੈ ਕੁਛ, ਘਰੋਂ ਪ੍ਰੈਪਰੇਸ਼ਨ ਕਰਕੇ ਆਉਣੇ ਆ। ਫਿਰ ਇੱਥੇ ਆ ਕੇ ਡਾਕਾਂ ਤਾਂ ਸਾਰਿਆਂ ਦੀਆਂ ਸੇਮ ਹੈ, ਜਿਵੇਂ ਦੂਜੇ ਸਕੂਲਾਂ 'ਚ ਸਰਕਾਰੀਆਂ 'ਚ ਉਵੇਂ ਸਾਨੂੰ ਵੀ ਹੈ ਉਹ ਵੀ, ਪਰ ਅਸੀਂ ਇਸ ਵਰਕਲੋਡ ਨੂੰ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਨਹੀਂ ਪੈਣ ਦਿੰਦੇ। ਅਸੀਂ ਚਾਹੇ ਸਾਨੂੰ 2 ਤੋਂ ਵੱਧ ਟਾਈਮ ਲਾਉਣਾ ਪੈ ਜਾਏ। ਹੁਣ ਪਿਛਲੇ ਸੀਜ਼ਨ 'ਚ 4 ਮਹੀਨੇ ਲਗਾਤਾਰ ਇਹ ਸਕੂਲ ਰਾਤ ਨੂੰ 6 6:30 ਵਜੇ ਤੱਕ ਖੁੱਲ੍ਹਦਾ ਰਿਹਾ। ਲੇਬਰ ਵਾਲੇ ਵੀ ਉਦੋਂ ਦਿਹਾੜੀ ਕਰਕੇ ਵਾਪਸ ਚਲੇ ਜਾਂਦੇ ਹੁੰਦੇ ਸੀ, ਅਸੀਂ ਇੱਥੇ ਕਲਾਸ ਲਾਈ ਬੈਠੇ ਹੁੰਦੇ ਸੀ। ਤਾਂ ਉਹਦਾ ਨਤੀਜਾ ਇਹ ਕਿ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਲੈਵਲ ਉਹਨਾਂ ਦਾ ਅਪ ਕੀਤਾ।
ਸਕੂਲ ਦੀ ਗੱਲ ਕੀਤੀ ਜਾਵੇ, ਆਪਣੇ ਜਿਹੜਾ ਇਹ ਇੰਦਰ ਸਿੰਘ ਵਾਲਾ ਕੋਠੇ ਜਿਹੜਾ ਸਕੂਲ ਹੈ, ਇਹਦੇ 'ਚ ਕੀ ਕੀ ਫੈਸਿਲਿਟੀਆਂ ਹੈ? ਜੇ ਬੱਚਾ ਆਵੇ ਤਾਂ ਕਿਸ ਕਿਸ ਦੀ ਚੀਜ਼ਾਂ ਦੀ ਉਹ ਉਪਲਬਧੀ ਹੈ ਜੇ ਗੱਲ?
ਸਭ ਤੋਂ ਪਹਿਲਾਂ ਸਾਡੇ ਕੋਲ ਬੱਚਾ 3.5 ਸਾਲ ਪਲੱਸ ਉਮਰ ਦਾ ਸਾਡੇ ਕੋਲੇ ਆਉਂਦਾ ਹੈ, ਨਰਸਰੀ ਵਿੰਗ ਦੇ ਵਿੱਚ ਉਹਨੂੰ ਦਾਖਲਾ ਮਿਲਦਾ ਹੈ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮਤਲਬ 3 ਸੈਕਸ਼ਨ ਹੈ ਨਰਸਰੀ ਦੇ। ਅਸੀਂ ਉਹਨਾਂ ਦੀ ਸਹੂਲਤ ਲਈ ਮਤਲਬ ਨਰਸਰੀ ਵਿੰਗ ਦਾ ਏਸੀ ਹਾਲ ਤਿਆਰ ਕੀਤਾ ਹੋਇਆ, ਜਿੱਥੇ ਮਤਲਬ ਬੱਚਿਆਂ ਨੂੰ ਉਹਨਾਂ ਦੀ ਪੂਰੀ ਤੁਸੀਂ ਬਿਲਡਿੰਗ ਦਾ ਵਿੱਚ ਬਾਅਦ ਚ ਤੁਸੀਂ ਦਿਖਾਓਗੇ ਜਦੋਂ, ਤੁਹਾਨੂੰ ਪਤਾ ਲੱਗੂਗਾ ਕਿ ਐਜੂਕੇਸ਼ਨਲ ਮਟੀਰੀਅਲ ਨਾਲ ਭਰੀ ਪਈ ਹੈ। ਬੱਚਾ ਕੰਧ ਨਾਲ ਹੱਥ ਲਾ ਕੇ ਵੀ ਖੜਾ ਤਾਂ ਉਹਦਾ ਹੱਥ ਕਿਸੇ ਨਾ ਕਿਸੇ ਐਜੂਕੇਸ਼ਨਲ ਚੀਜ਼ ਦੇ ਉੱਤੇ ਟਿਕਿਆ ਹੋਊਗਾ। ਬੱਚਿਆਂ ਦੇ ਛੋਟੇ ਬੱਚੇ ਕਿਉਂਕਿ ਖੇਡਣਾ ਪਸੰਦ ਕਰਦੇ ਆ, ਕਾਰਟੂਨ ਪਸੰਦ ਕਰਦੇ ਆ, ਉਹੋ ਜਿਹੀਆਂ ਚੀਜ਼ਾਂ ਉਹਨਾਂ ਲਈ ਅਸੀਂ ਉਪਲਬਧ ਕਰਵਾਈਆਂ। ਪਲੱਸ ਉਹਨਾਂ ਨੂੰ ਪ੍ਰੋਜੈਕਟਰ, LEDs, interactive panel ਤੇ ਵੀ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਆ। ਜਿੱਥੇ ਇੰਟਰੈਕਟਿਵ ਪੈਨਲ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਅੱਜ ਕੱਲ੍ਹ ਤੁਸੀਂ ਦੇਖਿਓ ਕੋਚਿੰਗ ਸੈਂਟਰਾਂ ਦੇ ਵਿੱਚ ਟੀਚਰਾਂ ਨੂੰ ਬੋਰਡ ਦੇ ਉੱਤੇ ਉਂਗਲ ਨਾਲ ਲਿਖਦਿਆਂ ਨੂੰ, ਉੱਤੇ ਕੋਈ ਵੀ ਚੀਜ਼ YouTube ਤੋਂ ਖੋਲ੍ਹ ਲੈਂਦੇ ਆ, ਨੈਟ ਚੱਲਦਾ ਉਹਦੇ ਨਾਲ। ਇੱਕ ਤਰ੍ਹਾਂ ਦਾ ਟੱਚ ਪੈਨਲ ਆ ਉਹ, ਜਿਹਦੇ ਤੇ ਅਸੀਂ ਟੱਚ ਰਾਹੀਂ ਲਿਖ ਵੀ ਸਕਦੇ ਹਾਂ, ਉਹਨੂੰ ਐਜ਼ ਏ ਮੋਬਾਈਲ ਵੀ ਯੂਜ਼ ਕਰ ਸਕਦੇ ਹਾਂ, ਕੰਪਿਊਟਰ ਵੀ ਬਣਾ ਸਕਦੇ ਹਾਂ ਉਹਦਾ। ਤਾਂ ਉਹਦੇ ਰਾਹੀਂ ਬੱਚੇ ਨੂੰ ਬੜਾ ਐਂਟਰਟੇਨਮੈਂਟ ਫੀਲ ਹੁੰਦਾ। ਬੱਚੇ ਜਿਵੇਂ ਘਰੇ ਟੀਵੀ ਦੇਖਣਾ ਬੜਾ ਪਸੰਦ ਕਰਦੇ ਆ, ਤਾਂ ਉਹਨਾਂ ਨੂੰ ਟੀਵੀ ਦੀ ਫੀਲਿੰਗ ਆਉਂਦੀ ਉਦੋਂ। ਅਸੀਂ ਉਹਨੂੰ ਕੁਨੈਨ ਦੀ ਤਰ੍ਹਾਂ ਜਿਵੇਂ ਆਪਾਂ ਉੱਤੇ ਖੰਡ ਦਾ ਲੇਪ ਚੜਾ ਦਿੰਦੇ ਹਾਂ, ਅਸੀਂ ਉਹ ਕਾਰਟੂਨ ਦੇ ਰੂਪ 'ਚ ਉਹਨਾਂ ਨੂੰ ਸਟੱਡੀ ਵਾਲਾ ਮਟੀਰੀਅਲ ਦਿੰਦੇ ਹਾਂ। ਬੱਚੇ ਕਾਰਟੂਨ ਦੇਖ ਰਹੇ ਹੁੰਦੇ ਆ ਤੇ ਅਸੀਂ ਬਿਨਾਂ ਕਿਸੇ ਜ਼ੋਰ ਅਜਮਾਇਸ਼ ਤੋਂ ਬੱਚੇ ਨੂੰ ਸਿਖਾ ਰਹੇ ਹੁੰਦੇ ਹਾਂ। ਤਾਂ ਇਹ ਚੀਜ਼ਾਂ ਨਰਸਰੀ ਤੋਂ ਸਟਾਰਟ ਹੁੰਦੀਆਂ। ਉਸ ਤੋਂ ਬਾਅਦ ਬੱਚਾ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਦੇ ਵਿੱਚ ਸਾਡੇ ਕੋਲੇ ਕੰਪਿਊਟਰ ਲੈਬ, ਲਾਇਬ੍ਰੇਰੀ ਸਮਾਰਟ ਜਿਹੜੀ ਲਿਸਨਿੰਗ ਲੈਬ, ਕਮਜ਼ੋਰ ਬੱਚਿਆਂ ਨੂੰ ਨਾ ਇੱਕ ਇੱਕ ਲੈਸਨ ਅਸੀਂ ਰਿਕਾਰਡ ਕਰਕੇ ਵਾਰੀ-ਵਾਰੀ ਸੁਣਾਉਣ ਦੇ ਲਈ ਲਿਸਨਿੰਗ ਲੈਬ ਬਣਾਈ ਵੀ ਹੈ। ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਕਈ ਬੱਚੇ ਤੁਸੀਂ ਪਹਿਲੀ ਵਾਰੀ ਗੱਲ ਕਰੋਗੇ, ਉਹਨੂੰ ਪਕੜ ਲੈਂਦੇ ਪਹਿਲੀ ਵਾਰੀ 'ਚ। ਕਈ ਬੱਚਿਆਂ ਨੂੰ 2, 3, 4, 5 ਵਾਰੀ ਵੀ ਦੱਸਣਾ ਪੈਂਦਾ। ਤਾਂ ਲਿਸਨਿੰਗ ਲੈਬ ਉਹਦਾ ਮਾਧਿਅਮ ਸੌਖਾ ਕਰਦੀ ਹੈ ਸਾਨੂੰ। ਅਸੀਂ ਬੱਚਿਆਂ ਨੂੰ ਜਦੋਂ ਲਿਸਨਿੰਗ ਲੈਬ 'ਚ ਜਿਹੜੇ ਕਮਜ਼ੋਰ ਬੱਚੇ ਆ, ਉਹ ਵਾਰੀ-ਵਾਰੀ ਸੁਣੀ ਜਾਂਦੇ ਆ, ਉਹਨਾਂ ਨੂੰ ਮਤਲਬ ਪੜ੍ਹਾਈ ਦੀ ਕਮਜ਼ੋਰੀ ਉਹਨਾਂ ਦੀ ਦੂਰ ਹੋ ਜਾਂਦੀ ਹੈ। ਉਸ ਤੋਂ ਬਾਅਦ ICT ਦੀ ਟੂਲ ਕਿੱਟ ਹੈ, ਉਹਦੇ 'ਚ ਇਹ ਸਾਰਾ ਕੁਝ ਹੀ ਆ ਗਿਆ। LEDs ਅਸੀਂ ਸਭ ਤੋਂ ਪਹਿਲਾਂ ਜਦੋਂ ਸਮਾਰਟ ਸਕੂਲ ਪ੍ਰੋਜੈਕਟ ਬਣਨਾ ਸੀ, ਉਦੋਂ ਪਹਿਲਾਂ ਦੀਆਂ ਇੰਸਟਾਲ ਕੀਤੀਆਂ ਹੋਈਆਂ ਸਾਰੇ ਸਕੂਲ 'ਚ। ਪ੍ਰੋਜੈਕਟਰਸ ਨੇ, ਮਤਲਬ ਐਵਰੀਥਿੰਗ, ਬੱਚੇ ਨੂੰ ਸਾਊਂਡ ਤੇ ਕੈਮਰੇ ਨਾਲ ਸਾਰੇ ਕਮਰੇ ਜੁੜੇ ਹੋਏ ਸੀ। ਬਾਲ ਸਭਾ ਦਾ ਪ੍ਰੋਗਰਾਮ ਹੋਣਾ, ਪ੍ਰੇਅਰ ਦਾ ਪ੍ਰੋਗਰਾਮ ਹੋਣਾ, ਜਦੋਂ ਜ਼ਿਆਦਾ ਗਰਮੀ ਹੈ, ਜ਼ਿਆਦਾ ਸਰਦੀ ਹੈ, ਅਸੀਂ ਗਰਾਊਂਡ 'ਚ ਬੱਚਿਆਂ ਨੂੰ ਨਹੀਂ ਲਿਆ ਸਕਦੇ, ਬੱਚੇ ਉਦੋਂ ਵੀ ਪ੍ਰੇਅਰ ਕਰਦੇ ਆ ਸਾਡੇ। ਉਦੋਂ ਵੀ ਉਹਨਾਂ ਨੂੰ ਅਨਾਉਂਸਮੈਂਟ ਹੈ ਜਿਹੜੀ ਰੂਮ ਦੇ ਵਿੱਚ ਸੁਣਦੀ ਹੈ, ਸਾਰੀ ਪ੍ਰੇਅਰ ਸੁਣਦੀ ਹੈ ਉਹਨਾਂ ਨੂੰ। ਕੋਈ ਵੀ ਮਤਲਬ ਮੈਂ ਇਹ ਕਹਿ ਸਕਦਾ ਕਿ ਕਨਵੈਂਟ ਸਕੂਲਾਂ 'ਚ ਵੀ ਸ਼ਾਇਦ ਆਪਣੇ ਨੇੜੇ ਏਰੀਆ 'ਚ ਇਹੋ ਜਿਹੀਆਂ ਸਹੂਲਤਾਂ ਹੈ ਨਹੀਂ, ਜਿਹੜੀਆਂ ਅਸੀਂ ਇੱਥੇ ਸਕੂਲ 'ਚ ਬੱਚਿਆਂ ਨੂੰ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਦੀ ਸਹਾਇਤਾ ਦੇ ਨਾਲ ਪ੍ਰੋਵਾਈਡ ਕਰਵਾ ਰਹੇ ਹਾਂ।
ਤਾਂ ਬਿਲਕੁਲ ਜੀ, ਅਸੀਂ ਸਰਕਾਰੀ ਸਕੂਲ ਕੋਠੇ ਇੰਦਰ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਜਿਵੇਂ ਕਿ ਸਕੂਲ ਦੀ ਵੱਡੀ ਪ੍ਰਾਪਤੀ ਕਾਰਨ ਜਿਹੜਾ ਕਿ ਰਜਿੰਦਰ ਸਿੰਘ ਜੀ ਨੂੰ ਜਿਹੜਾ ਕਿ ਅਵਾਰਡ ਮਿਲਣਾ ਹੈ ਤੇ ਸਰਕਾਰ ਵੱਲੋਂ ਦਿੱਤਾ ਜਾਣਾ ਹੈ। ਤਾਂ ਤੁਸੀਂ ਦੇਖਦੇ ਰਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ।
ਤਾਂ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਲਜੀਤ ਸਿੰਘ ਜੀ ਸੰਦੋਹਾ ਸਾਹਿਬ ਨੇ ਮਜ਼ਾਕ ਕਰਦੇ ਹੀ ਮੈਨੂੰ ਉੱਥੇ ਜਦੋਂ ਸਨਮਾਨ ਕਰਨ ਲਈ ਬੁਲਾਇਆ ਸੀ ਬਠਿੰਡੇ, ਸਰਦਾਰ ਹਰਦੀਪ ਸਿੰਘ ਜੀ ਤੱਗੜ ਸਾਡੇ DO ਸਾਹਿਬ ਸੀਗੇ ਉਦੋਂ, ਤਾਂ ਉਹਨਾਂ ਨੇ ਸੰਦੋਹਾ ਸਾਹਿਬ ਨੇ ਗੱਲ ਕਹੀ, ਕਹਿੰਦੇ ਰਜਿੰਦਰ ਸਿੰਘ ਫਿਰ ਅਗਲੀ ਵਾਰੀ ਵੀ ਦੁੱਗਣੇ ਕਰ ਦੇਗਾ। ਮੈਂ ਕਿਹਾ ਜੀ ਕਰ ਦਿਆਂਗੇ, ਤੁਸੀਂ ਸਾਨੂੰ ਟੀਚਰ ਦਿਓ। ਸਾਰਿਆਂ ਨੂੰ ਇਹ ਗੱਲ ਤੇ ਭਰੋਸਾ ਨਹੀਂ ਸੀਗਾ ਵੀ ਅਗਲੀ ਵਾਰੀ ਕਿਵੇਂ ਦੁੱਗਣੇ ਕਰ ਦੂ, ਵੀ ਪਿੰਡ ਤਾਂ ਜਮਾਂ ਹਾਥੀ ਦੀ ਪੈੜ ਜਿੱਡਾ, ਵੀ ਕਿੱਥੋਂ ਲਿਆਊਗਾ ਬੱਚੇ। ਮੈਂ ਅਗਲੇ ਸਾਲ ਫੇਰ ਉਹੀ ਮੁਹਿੰਮ ਆਪਦੀ ਡੋਰ ਟੂ ਡੋਰ ਕੰਪੇਨ ਕੀਤੀ, ਬੱਚਿਆਂ ਨੂੰ ਨਾਲ ਲੈ ਕੇ ਮੈਂ ਡੋਰ ਟੂ ਡੋਰ ਜਾਂਦਾ, ਬੱਚਿਆਂ ਦੇ ਮਾਪੇ ਦੇ ਸਾਹਮਣੇ ਬਹਾ ਲੈਂਦਾ ਬੱਚਿਆਂ ਨੂੰ ਜਿਹੜੇ ਪ੍ਰਾਈਵੇਟ ਸਕੂਲ ਦੇ ਹੁੰਦੇ ਸੀ। ਮੈਂ ਕੰਪੀਟੀਸ਼ਨ ਕਰਵਾਉਂਦਾ, ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਮੇਰੇ ਬੱਚਿਆਂ ਨਾਲ ਕੰਪੀਟੀਸ਼ਨ ਕਰੋ। ਉਹ ਜਦੋਂ ਦੇਖਦਾ ਮਾਂ-ਬਾਪ ਕਿ ਇਹ ਬੱਚਿਆਂ ਦਾ ਬੇਸਿਕ ਲੈਵਲ, ਐਜੂਕੇਸ਼ਨ ਲੈਵਲ ਵੀ ਇੰਨਾ ਸਟਰੋਂਗ ਹੈ ਤੇ ਮੈਂ ਐਵੇਂ ਫੀਸਾਂ ਭਰੀ ਜਾ ਰਿਹਾ, ਉਹਦੇ ਮਾਂ-ਪਿਓ ਦੇ ਮੂੰਹ ਚੋਂ ਗੱਲ ਨਿਕਲਦੀ ਕਿ ਮੇਰੇ ਬੱਚੇ ਦਾ ਹੀ ਦਾਖਲਾ ਕਰੋ। ਮਾਨਯੋਗ ਐਜੂਕੇਸ਼ਨ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਮੈਨੂੰ, ਪੂਰਾ ਪੰਜਾਬ ਸੁਣਦਾ ਸੀ ਉਦੋਂ, ਉਹਨਾਂ ਨੇ ਆਨਲਾਈਨ ਮੀਟਿੰਗ ਸੀਗੀ ਉਹ, ਉਹਨਾਂ ਨੇ ਪੂਰੇ ਪੰਜਾਬ 'ਚ ਮੈਨੂੰ ਬੋਲਣ ਦਾ, ਸੰਬੋਧਨ ਕਰਨ ਦਾ ਮੌਕਾ ਦਿੱਤਾ। ਕਹਿੰਦੇ ਤੁਸੀਂ ਰਜਿੰਦਰ ਸਿੰਘ ਜੀ ਦੱਸੋ ਕਿ ਤੁਸੀਂ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲੇ ਵੀ ਤੁਸੀਂ ਬੱਚਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚੀ ਜਾ ਰਹੇ ਹੋ। ਤੇ ਪਹੁੰਚਿਆ ਕਿ ਬੱਚੇ 240 ਸਾਡੇ ਕੋਲ ਹੋ ਚੁੱਕੇ ਆ। 2015 ਦੀ ਸਥਿਤੀ ਇਹ ਸੀ ਕਿ ਪਿੰਡ ਵਾਲੇ ਬੱਚੇ ਨਹੀਂ ਸੀ ਮੂੰਹ ਕਰਦੇ ਸਕੂਲ ਕੰਨੀ ਇਹਦੀ ਹਾਲਤ ਦੇਖ ਕੇ। ਅੱਜ 16 ਪਿੰਡਾਂ ਦੇ ਬੱਚੇ ਵੈਨਾਂ ਰਾਹੀਂ ਇਸ ਸਕੂਲ 'ਚ ਪਹੁੰਚ ਰਹੇ ਆ, ਆ ਰਹੇ ਆ। ਪਲੱਸ ਜਿਨ੍ਹਾਂ ਨੇ ਅਗਲੇ ਸਾਲ ਦਾਖਲ ਹੋਣਾ, ਉਹ ਸਾਲ-ਸਾਲ ਪਹਿਲਾਂ ਸਾਡੇ ਕੋਲ ਕਾਗਜ਼ ਜਮ੍ਹਾਂ ਕਰਾਉਂਦਾ ਕਿ ਮੇਰੀ ਸੀਟ ਨਾ ਕਿਤੇ ਰੁਕ ਜੇ।
ਹੁਣ ਪਿਛਲੇ ਸੀਜ਼ਨ 'ਚ 4 ਮਹੀਨੇ ਲਗਾਤਾਰ ਇਹ ਸਕੂਲ ਰਾਤ ਨੂੰ 6, 6:30 ਵਜੇ ਤੱਕ ਖੁੱਲ੍ਹਦਾ ਰਿਹਾ। ਲੇਬਰ ਵਾਲੇ ਵੀ ਉਦੋਂ ਦਿਹਾੜੀ ਕਰਕੇ ਵਾਪਸ ਚਲੇ ਜਾਂਦੇ ਹੁੰਦੇ ਸੀ, ਅਸੀਂ ਇੱਥੇ ਕਲਾਸ ਲਾਈ ਬੈਠੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅੱਜ ਅਸੀਂ ਬਠਿੰਡਾ ਦੇ ਕੋਠੇ ਇੰਦਰ ਸਿੰਘ ਵਾਲਾ ਮੌਜੂਦ ਹਾਂ ਤੇ ਇੱਕ ਸਕੂਲ ਵਿੱਚੋਂ ਜਿਹੜੇ ਕਿ ਅਧਿਆਪਕ ਨੂੰ ਰਾਸ਼ਟਰੀ ਅਵਾਰਡ ਮਿਲਣਾ ਹੈ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਉਹ ਅਧਿਆਪਕ ਜਿਹੜੇ ਕਿ ਰਜਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੀ ਟੀਮ ਨੂੰ ਜੀ ਆਇਆਂ ਕਹਿੰਦੇ ਹਾਂ, ਤੁਸੀਂ ਸਕੂਲ 'ਚ ਪਹੁੰਚੇ ਹੋ ਕਵਰੇਜ ਦੇ ਲਈ, ਤਹਿ ਦਿਲੋਂ ਸ਼ੁਕਰੀਆ ਤੁਹਾਡਾ।
ਹਾਂ, ਮਨ 'ਚ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਮੈਸੇਜ ਆਇਆਗਾ, ਅਵਾਰਡ ਮਿਲਣਾ ਹੈਗਾ, ਤਾਂ ਕਦੋਂ ਤੁਹਾਨੂੰ ਮੈਸੇਜ ਆਇਆ ਸੀ?
ਮੈਨੂੰ ਮਤਲਬ ਕਿ ਇਸ ਜਿਹੜਾ ਅਵਾਰਡ ਦਾ ਜਦੋਂ ਸ਼ਾਮ ਨੂੰ ਫੋਨ ਆਇਆ, ਮਤਲਬ ਖੁਸ਼ੀ ਹੈ ਬਹੁਤ ਜ਼ਿਆਦਾ ਔਰ ਇਸ ਸਕੂਲ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਸ ਅਵਾਰਡ ਲਈ ਚੁਣਿਆ ਗਿਆ ਔਰ ਪੰਜਾਬ ਤੋਂ ਦੋ ਜਣੇ, ਜਿਹਦੇ ਚੋਂ ਮੈਂ ਇੱਕ ਰਜਿੰਦਰ ਸਿੰਘ ਇਸ ਕੋਠੇ ਇੰਦਰ ਸਿੰਘ ਸਕੂਲ ਤੋਂ, ਔਰ ਬੜੀ ਖੁਸ਼ੀ ਹੈ ਔਰ ਪੂਰੇ ਪਿੰਡ ਦੇ ਥਾਂ ਤੇ ਪੂਰੇ ਜ਼ਿਲ੍ਹੇ ਬਠਿੰਡਾ 'ਚ, ਕਿਉਂਕਿ ਬਠਿੰਡਾ ਇਸ ਤੋਂ ਪਹਿਲਾਂ ਖਾਲੀ ਪਿਆ ਸੀਗਾ, ਤਾਂ ਪਹਿਲੀ ਵਾਰੀ ਹੈ ਕਿ ਬਠਿੰਡੇ ਵਿੱਚੋਂ ਇਹ ਅਵਾਰਡ ਆ ਰਿਹਾ ਕਿਸੇ ਟੀਚਰ ਨੂੰ।
ਤੇ ਸਰ, ਜੇ ਗੱਲ ਕੀਤੀ ਜਾਵੇ, ਸਕੂਲ ਇਹ ਕਦੋਂ ਬਣਿਆ ਸੀਗਾ ਤੇ ਕਦੋਂ ਤੁਸੀਂ ਇਸ ਸਕੂਲ 'ਚ ਆਏ ਹੋ, ਜਦੋਂ ਆਪਣੀ ਜੁਆਇਨਿੰਗ ਕੀਤੀ?
ਇਹ ਸਕੂਲ ਤਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਪਹਿਲਾਂ ਇੱਥੇ ਬੱਚੇ ਵੀ ਕਾਫੀ ਹੁੰਦੇ ਸੀ, ਮਤਲਬ ਪਿੰਡ ਪਰ ਬਹੁਤ ਛੋਟਾ ਹੈ, 550 ਆਬਾਦੀ ਇੱਥੋਂ ਦੀ। ਮੈਂ 2015 ਚ ਜਦੋਂ ਆਇਆ ਇੱਥੇ, ਉਦੋਂ ਬੱਚਿਆਂ ਦੀ ਗਿਣਤੀ ਮਤਲਬ ਬਹੁਤ ਜ਼ਿਆਦਾ ਘਟ ਚੁੱਕੀ ਸੀਗੀ। ਟੀਚਰ ਸਿਰੇ ਮਤਲਬ ਮੈਂ ਸਿੰਗਲ ਟੀਚਰ ਰਹਿ ਗਿਆ ਉਦੋਂ, 33 ਬੱਚੇ ਸੀਗੇ ਔਰ ਸਕੂਲ ਲਗਾਤਾਰ ਬੰਦ ਹੋਣ ਵੱਲ ਵਧ ਰਿਹਾ ਸੀ ਕਿਉਂਕਿ ਸਕੂਲ ਦੀ ਹਾਲਤ ਬੇਹੱਦ ਖਸਤਾ ਸੀਗੀ। ਕਮਰੇ ਜਿਹੜੇ ਤਿੰਨ ਚਾਰ ਹੈਗੇ ਸੀ, ਉਹਨਾਂ ਦੀਆਂ ਛੱਤਾਂ ਦੇ ਕਲੇਪੜ, ਜਿਹੜੇ ਆਪਾਂ ਪਲਾਸਟਰ ਕਹਿ ਸਕਦੇ ਹਾਂ, ਉਹ ਡਿੱਗਣੇ ਸ਼ੁਰੂ ਹੋ ਗਏ ਸੀ। ਮਤਲਬ ਕੋਈ ਰੰਗ ਨਾਂ ਦੀ ਚੀਜ਼ ਨਹੀਂ ਸੀ ਇੱਥੇ ਔਰ ਬੱਚੇ ਜਿਹੜੇ ਪਿੰਡ ਦੇ ਵੀ ਇੱਥੇ ਆਉਣਾ ਪਸੰਦ ਨਹੀਂ ਸੀ ਕਰਦੇ, ਉਦੋਂ ਦੇ ਹਾਲਾਤ ਇਹ ਸੀਗੇ।
ਗ੍ਰਾਂਟਾਂ ਦੀ ਗੱਲ ਕੀਤੀ ਜਾਵੇ ਸਕੂਲ ਦੇ, ਹੁਣ ਜੇ ਸੁਧਾਰ ਦੀ ਗੱਲ ਕੀਤੀ ਜਾਵੇ, ਉੱਚੇ ਪੱਧਰ ਤੇ ਸਕੂਲ ਨੂੰ ਤੁਸੀਂ ਅੱਗੇ ਲੈ ਕੇ ਆਏ ਹੋ, ਕਿਸ ਤਰ੍ਹਾਂ ਅੱਗੇ ਜੇ ਗੱਲ ਕੀਤੀ ਕੋਸ਼ਿਸ਼ ਕੀਤੀ ਗਈ?
ਉਸ ਟਾਈਮ ਤਾਂ ਜੀ ਸਰਕਾਰੀ ਗ੍ਰਾਂਟਾਂ ਵੀ ਹੈ ਨਹੀਂ ਸੀ। ਉਦੋਂ ਸਾਨੂੰ ਸਕੂਲ ਗ੍ਰਾਂਟ ਮਿਲਦੀ ਹੁੰਦੀ ਸੀ ਇੱਕ ਸਾਲ ਦੇ ਵਿੱਚ ਇੱਕ ਵਾਰੀ, ਜਿਹਦੇ ਚੋਂ ਅਸੀਂ ਬਿਜਲੀ ਦਾ ਬਿੱਲ ਭਰਦੇ ਸੀ, ਰਜਿਸਟਰ ਲਿਆਉਂਦੇ ਹੁੰਦੇ ਸੀ। ਮੈਨੂੰ ਯਾਦ ਹੈ ਉਸ 2 ਸਾਲਾਂ ਦੇ ਵਿੱਚ ਸਾਨੂੰ ਉਹ ਗ੍ਰਾਂਟ ਵੀ ਬੰਦ ਹੋ ਗਈ ਸੀ। ਤਾਂ ਉਦੋਂ ਇਹ ਸਕੂਲ ਨੂੰ ਜਦੋਂ ਚਮਕਾਉਣਾ ਸੀ ਤਾਂ ਉਦੋਂ ਆਪਦੀ ਜੇਬ ਤੋਂ ਕੰਮ ਲਿਆ ਇੱਥੇ, ਪਲੱਸ ਮੇਰੀ ਜਦੋਂ ਸਖਤ ਮਿਹਨਤ ਕੀਤੀ, ਦਿਨ ਰਾਤ ਸਕੂਲ ਰਾਤ ਤੱਕ ਲੱਗਦਾ ਸੀ। ਇਹ ਸਕੂਲ ਟਾਈਮ ਖਤਮ ਹੋ ਜਾਂਦਾ ਸੀ, ਉਸ ਤੋਂ ਬਾਅਦ ਕਮਜ਼ੋਰ ਬੱਚਿਆਂ ਦੀਆਂ ਕਲਾਸਾਂ, ਉਸ ਤੋਂ ਬਾਅਦ ਜਿਹੜਾ ਸਕੂਲ ਦਾ ਉਹਨੂੰ ਸੋਹਣਾ ਬਣਾਉਣ ਲਈ ਮੈਂ ਆਪ ਬੁਰਸ਼ ਚੱਕਿਆ। ਪੇਂਟਿੰਗ ਦਾ ਕੰਮ ਜੋ ਕਿ ਬਹੁਤ ਜ਼ਿਆਦਾ ਕੋਸਟਲੀ ਹੁੰਦਾ ਹੈ, ਮੈਂ ਆਪਣੇ ਹੱਥੀਂ ਸਟਾਰਟ ਕੀਤਾ, ਕਮਰਿਆਂ ਨੂੰ ਅੰਦਰੋਂ ਬਾਹਰੋਂ, ਬਾਹਰਲੀਆਂ ਦੀਵਾਰਾਂ, ਤਾਂ ਕਿ ਮਾਂ ਪਿਓ ਜਿਹੜਾ ਬੱਚੇ ਨੂੰ ਦਾਖਲ ਕਰਾਉਣ ਆਉਂਦਾ ਹੈ ਜਾਂ ਸਾਡੇ ਕੋਲੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਆਉਂਦਾ ਹੈ, ਉਹਨੂੰ ਦੇਖ ਕੇ ਕੁਝ ਲੱਗੇ ਕਿ ਮੇਰਾ ਬੱਚਾ ਇੱਥੇ ਸਾਫ਼ ਸੁਥਰੀ ਜਗ੍ਹਾ ਤੇ ਬੈਠ ਰਿਹਾ। ਤਾਂ ਉਦੋਂ ਤੋਂ ਚੱਲੇ ਆ ਹੌਲੀ ਹੌਲੀ। ਮੇਰੀ ਮਿਹਨਤ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਡੋਨਰ ਸਾਥੀਆਂ ਦਾ ਸਾਥ ਮਿਲਿਆ। ਤੁਹਾਡੇ ਵਰਗੇ ਮੀਡੀਆ ਵਾਲੇ ਭਰਾਵਾਂ ਨੇ ਸਟੋਰੀਆਂ ਲਾਈਆਂ ਜਦੋਂ, ਤਾਂ ਗੱਲ ਬਾਹਰਲੇ ਦੇਸ਼ਾਂ ਤੱਕ ਗਈ। ਉੱਥੋਂ ਵੀ ਡੋਨਰ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਮਤਲਬ A to Z ਫੈਸਿਲਿਟੀਆਂ ਇਸ ਸਕੂਲ ਨੂੰ ਉਪਲਬਧ ਕਰਾਈਆਂ। ਇਹ 9 ਸਾਲਾਂ ਦੇ ਛੋਟੇ ਜਿਹੇ ਵਕਫੇ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚ ਕਰ ਗਏ ਹਾਂ, ਮਤਲਬ ਇੱਥੇ ਸਟੈਂਡ ਕਰਦੇ ਹਾਂ ਕਿ ਇੱਕ ਕਨਵੈਂਟ ਸਕੂਲ 'ਚ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ, ਉਹ ਤੋਂ ਵੱਧ ਕੇ ਫੈਸਿਲਿਟੀਆਂ ਇਸ ਸਰਕਾਰੀ ਸਕੂਲ ਦੇ ਵਿੱਚ ਹੈ। ਇੰਟਰੈਕਟਿਵ ਪੈਨਲ, ਪ੍ਰੋਜੈਕਟਰਸ, LEDs, ਹਰ ਤਰ੍ਹਾਂ ਦੇ ਇੰਸਟਰੂਮੈਂਟ ਸਾਡੇ ਕੋਲ ਐਜੂਕੇਸ਼ਨਲ ਦੇ ਨਾਲ ਨਾਲ ਪ੍ਰੈਕਟੀਕਲ ਐਜੂਕੇਸ਼ਨ ਦੇ ਜਿਹੜੇ ਆਪ ਹੱਥੀਂ ਤਿਆਰ ਕੀਤੇ ਮਾਡਲਸ ਨੇ, ਜਿਨ੍ਹਾਂ ਰਾਹੀਂ ਅਸੀਂ ਬੱਚਿਆਂ ਨੂੰ ਖੇਡ ਖੇਡ ਵਿਧੀ ਰਾਹੀਂ ਪੜ੍ਹਾਉਣੇ ਆ, ਤਾਂ ਉਹ ਸਾਰੇ ਇੱਥੇ ਮੌਜੂਦ ਨੇ, ਜਿਹਦੇ ਲਈ ਮਤਲਬ ਉਸ ਤੋਂ ਬਾਅਦ ਸਾਨੂੰ ਸਰਕਾਰ ਨੇ ਵੀ ਗ੍ਰਾਂਟਾਂ ਜਾਰੀ ਕੀਤੀਆਂ। ਪਰ ਪਹਿਲਾ ਜਿਹੜਾ ਯੋਗਦਾਨ ਉਹ ਸਭ ਤੋਂ ਵੱਡਾ ਦਾਨੀਆਂ ਦਾ ਹੀ ਹੈ। ਤਾਂ ਜੀ।
ਪਹਿਲਾਂ ਦੀ ਗੱਲ ਕੀਤੀ ਜਾਵੇ, ਉਸ ਦਿਨ ਪਹਿਲਾਂ ਸਕੂਲ 'ਚ ਬੱਚੇ ਦੀ ਗੱਲ ਕੀਤੀ ਜਾਵੇ ਜਾਂ ਅਧਿਆਪਕਾਂ ਦੀ ਗੱਲ ਕੀਤੀ ਜਾਵੇ, ਹੁਣ ਕਿੰਨੇ ਅਧਿਆਪਕ ਨੇ ਤੇ ਬੱਚੇ ਕਿੰਨੇ ਨੇਗੇ ਜੀ ਅੱਜ ਦੀ?
2015 ਚ 33 ਬੱਚੇ ਸੀ। ਉਸ ਤੋਂ ਬਾਅਦ ਦਾਖਲਿਆਂ ਦਾ ਦੋ ਵਾਰ ਅਸੀਂ ਰਿਕਾਰਡ ਬਣਾਇਆ। 33 ਤੋਂ ਬਾਅਦ ਈਚ ਵਨ ਬ੍ਰਿੰਗ ਵਨ ਇੱਕ ਪੰਜਾਬ ਸਰਕਾਰ ਦੀ ਉਦੋਂ ਮੁਹਿੰਮ ਸੀਗੀ ਕਿ ਤੁਸੀਂ ਇੱਕ ਬੱਚਾ ਇੱਕ ਬੱਚੇ ਨੂੰ ਨਵੇਂ ਨੂੰ ਦਾਖਲ ਕਰਾਉਣਾ, ਵਧਾਉਣਾ ਮਤਲਬ। ਅਸੀਂ ਉਹ ਰਿਕਾਰਡ ਨੂੰ ਬ੍ਰੇਕ ਕਰਕੇ ਬਣਾਇਆ ਸੀ ਈਚ ਵਨ ਬ੍ਰਿੰਗ 2। ਅਸੀਂ 68 ਬੱਚਿਆਂ ਦੀ ਨਵੀਂ ਐਡਮਿਸ਼ਨ ਕਰਤੀ ਸੀ। ਤਾਂ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਲਜੀਤ ਸਿੰਘ ਜੀ ਸੰਦੋਹਾ ਸਾਹਿਬ ਨੇ ਮਜ਼ਾਕ ਕਰਦਿਆਂ ਹੀ ਮੈਨੂੰ ਉੱਥੇ ਜਦੋਂ ਸਨਮਾਨ ਕਰਨ ਲਈ ਬੁਲਾਇਆ ਸੀ ਬਠਿੰਡੇ, ਸਰਦਾਰ ਹਰਦੀਪ ਸਿੰਘ ਜੀ ਤੱਗੜ ਸਾਡੇ ਡੀਓ ਸਾਹਿਬ ਸੀਗੇ ਉਦੋਂ, ਤਾਂ ਉਹਨਾਂ ਨੇ, ਸੰਦੋਹਾ ਸਾਹਿਬ ਨੇ ਗੱਲ ਕਹੀ, ਕਹਿੰਦੇ ਰਜਿੰਦਰ ਸਿੰਘ ਫਿਰ ਅਗਲੀ ਵਾਰੀ ਵੀ ਦੁੱਗਣੇ ਕਰ ਦੇਗਾ। ਮੈਂ ਕਿਹਾ ਜੀ ਕਰ ਦਿਆਂਗੇ, ਤੁਸੀਂ ਸਾਨੂੰ ਟੀਚਰ ਦਿਓ। ਸਾਰਿਆਂ ਨੂੰ ਇਹ ਗੱਲ ਤੇ ਭਰੋਸਾ ਨਹੀਂ ਸੀਗਾ ਵੀ ਅਗਲੀ ਵਾਰੀ ਕਿਵੇਂ ਦੁੱਗਣੇ ਕਰ ਦੂ, ਵੀ ਪਿੰਡ ਤਾਂ ਜਮਾਂ ਹਾਥੀ ਦੀ ਪੈੜ ਜਿੱਡਾ, ਵੀ ਕਿੱਥੋਂ ਲਿਆਊਗਾ ਬੱਚੇ। ਮੈਂ ਅਗਲੇ ਸਾਲ ਫੇਰ ਉਹੀ ਮੁਹਿੰਮ ਆਪਦੀ ਡੋਰ ਟੂ ਡੋਰ ਕੰਪੇਨ ਕੀਤੀ, ਬੱਚਿਆਂ ਨੂੰ ਨਾਲ ਲੈ ਕੇ ਮੈਂ ਡੋਰ ਟੂ ਡੋਰ ਜਾਂਦਾ, ਬੱਚਿਆਂ ਦੇ ਮਾਪੇ ਦੇ ਸਾਹਮਣੇ ਬਹਾ ਲੈਂਦਾ ਬੱਚਿਆਂ ਨੂੰ ਜਿਹੜੇ ਪ੍ਰਾਈਵੇਟ ਸਕੂਲ ਦੇ ਹੁੰਦੇ ਸੀ। ਮੈਂ ਕੰਪੀਟੀਸ਼ਨ ਕਰਵਾਉਂਦਾ, ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਵੀ ਮੇਰੇ ਬੱਚਿਆਂ ਨਾਲ ਕੰਪੀਟੀਸ਼ਨ ਕਰੋ। ਤੇ ਉਹ ਜਦੋਂ ਦੇਖਦਾ ਮਾਪੇ ਕਿ ਇਹ ਬੱਚਿਆਂ ਦਾ ਬੇਸਿਕ ਲੈਵਲ, ਐਜੂਕੇਸ਼ਨ ਲੈਵਲ ਵੀ ਇੰਨਾ ਸਟਰੋਂਗ ਹੈ ਤੇ ਮੈਂ ਐਵੇਂ ਫੀਸਾਂ ਭਰੀ ਜਾ ਰਿਹਾ, ਉਹਦੇ ਮਾਂ ਪਿਓ ਦੇ ਮੂੰਹ ਚੋਂ ਗੱਲ ਨਿਕਲਦੀ ਕਿ ਮੇਰੇ ਬੱਚੇ ਦਾ ਹੀ ਦਾਖਲਾ ਕਰੋ। ਤਾਂ ਇਹ ਚੀਜ਼ਾਂ ਨਾਲ ਕਰਦੇ ਕਰਦੇ ਮੈਂ ਦੁਬਾਰਾ ਫੇਰ ਡਬਲ ਕਰਤੇ ਜੀ, ਰਿਕਾਰਡ ਫੇਰ ਬਣ ਗਿਆ ਪੰਜਾਬ ਲੈਵਲ ਤੇ। ਔਰ ਮਾਨਯੋਗ ਐਜੂਕੇਸ਼ਨ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਮੈਨੂੰ, ਪੂਰਾ ਪੰਜਾਬ ਸੁਣਦਾ ਸੀ ਉਦੋਂ, ਉਹਨਾਂ ਨੇ ਆਨਲਾਈਨ ਮੀਟਿੰਗ ਸੀਗੀ ਉਹ, ਉਹਨਾਂ ਨੇ ਪੂਰੇ ਪੰਜਾਬ 'ਚ ਮੈਨੂੰ ਬੋਲਣ ਦਾ, ਸੰਬੋਧਨ ਕਰਨ ਦਾ ਮੌਕਾ ਦਿੱਤਾ। ਕਹਿੰਦੇ ਤੁਸੀਂ ਰਜਿੰਦਰ ਸਿੰਘ ਜੀ ਦੱਸੋ ਕਿ ਤੁਸੀਂ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲੇ ਵੀ ਤੁਸੀਂ ਬੱਚਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚੀ ਜਾ ਰਹੇ ਹੋ, ਵੀ ਇਹੋ ਜਿਹਾ ਦਾਖਲਾ ਕਿਸੇ ਸਕੂਲ 'ਚ ਪੰਜਾਬ ਦੇ 'ਚ ਨਹੀਂ ਹੋਇਆ ਜਿਹੜਾ ਤੁਸੀਂ ਆਹ ਨਿੱਕੇ ਜਿਹੇ ਪਿੰਡ 'ਚ ਬੈਠੇ ਹੋ ਉਹ ਕਰਤਾ। ਤਾਂ ਇਹ ਗੱਲਾਂ ਮਤਲਬ ਬੜੀਆਂ ਵੱਡੀਆਂ ਨੇ ਜਦੋਂ ਇਹਨਾਂ ਨੂੰ ਮੈਂ ਮਹਿਸੂਸ ਕਰਦਾ। ਤਾਂ ਉਹਨਾਂ ਚੀਜ਼ਾਂ ਚੋਂ ਨਿਕਲਦੇ ਨਿਕਲਦੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਬੱਚੇ 240 ਸਾਡੇ ਕੋਲ ਹੋ ਚੁੱਕੇ ਆ। 2015 ਦੀ ਸਥਿਤੀ ਇਹ ਸੀ ਕਿ ਪਿੰਡ ਵਾਲੇ ਬੱਚੇ ਨਹੀਂ ਸੀ ਮੂੰਹ ਕਰਦੇ ਸਕੂਲ ਕੰਨੀ ਇਹਦੀ ਹਾਲਤ ਦੇਖ ਕੇ। ਅੱਜ 16 ਪਿੰਡਾਂ ਦੇ ਬੱਚੇ ਵੈਨਾਂ ਰਾਹੀਂ ਇਸ ਸਕੂਲ 'ਚ ਪਹੁੰਚ ਰਹੇ ਆ, ਆ ਰਹੇ ਆ। ਪਲੱਸ ਜਿਨ੍ਹਾਂ ਨੇ ਅਗਲੇ ਸਾਲ ਦਾਖਲ ਹੋਣਾ ਹੈ, ਉਹ ਸਾਲ ਸਾਲ ਪਹਿਲਾਂ ਸਾਡੇ ਕੋਲ ਕਾਗਜ਼ ਜਮ੍ਹਾਂ ਕਰਾਉਂਦਾ ਕਿ ਮੇਰੀ ਸੀਟ ਨਾ ਕਿਤੇ ਰੁਕ ਜੇ। ਇਸ ਕਰਕੇ ਤਾਂ ਇਹ ਸਥਿਤੀ ਤੱਕ ਪਹੁੰਚੀ।
ਸਰ, ਜੇ ਗੱਲ ਕੀਤੀ ਜਾਵੇ, ਤੁਹਾਨੂੰ ਕਿੰਨੇ ਜਣਿਆਂ ਨੂੰ ਅਵਾਰਡ ਵਾਸਤੇ ਜਿਹੜਾ ਕਿ ਮੈਸੇਜ ਆਇਆ ਹੈਗਾ ਤੇ ਕਦੋਂ ਜਾਣਾ ਹੈਗਾ ਤੁਸੀਂ?
ਦੇਖੋ ਜੀ, ਪੂਰੇ ਭਾਰਤ 'ਚ ਤਾਂ ਲੱਖਾਂ ਦੀ ਗਿਣਤੀ 'ਚ ਟੀਚਰਸ ਨੇ। ਹਰੇਕ ਸਟੇਟ 'ਚ ਹੀ ਗੱਲ ਕਰੀਏ ਮੈਂ ਨਾ ਲੱਖ ਤੋਂ ਵੱਧ ਟੀਚਰ ਹੋਣਗੇ ਯਾਰ। 28 29 ਸਟੇਟਾਂ, ਕੁਛ ਆਪਣੀਆਂ ਕੇਂਦਰ ਸ਼ਾਸਿਤ ਪ੍ਰਦੇਸ਼ ਆਉਂਦੇ ਆ। ਇਹ ਸਾਰਿਆਂ ਦਾ ਕੰਪੀਟੀਸ਼ਨ ਮਿਲਾ ਕੇ ਪਹਿਲਾਂ ਤਾਂ ਇਹਨਾਂ ਚੋਂ ਡਿਸਟ੍ਰਿਕਟ ਲੈਵਲ ਤੇ ਤਿੰਨ ਚੁਣੇ ਜਾਂਦੇ ਆ, ਫਿਰ ਉਹਨਾਂ ਦਾ ਸਟੇਟ ਲੈਵਲ ਤੇ ਕੰਪੀਟੀਸ਼ਨ ਹੁੰਦਾ। ਸਟੇਟ ਲੈਵਲ ਤੇ ਹਰੇਕ ਸਟੇਟ ਦਾ ਅੱਡ ਕੋਟਾ, ਜਿਵੇਂ ਕਿ ਆਪਣੇ ਪੰਜਾਬ ਦਾ 6 ਟੀਚਰਾਂ ਦਾ, ਤਾਂ ਅਸੀਂ ਪੰਜਾਬ ਚੋਂ 6 ਚੁਣੇ ਗਏ। ਉਸ ਤੋਂ ਬਾਅਦ 6 ਦੀ ਫਿਰ ਬਾਅਦ ਚ ਦਿੱਲੀ ਹੈ ਜਿਹੜੀ, ਉਹ ਭਰੋਸਾ ਨਹੀਂ ਕਰਦੀ ਸਟੇਟਾਂ ਤੇ, ਉਹ ਆਪ ਫੇਰ ਪ੍ਰੈਜੈਂਟੇਸ਼ਨ ਦੁਬਾਰਾ ਲੈਂਦੀ ਹੈ, ਟੈਸਟ ਦੁਬਾਰਾ ਲੈਂਦੀ ਹੈ, ਉਹ ਪੇਪਰ। ਬਹੁਤ।